ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਪਿਆਰੇ ਦੋਸਤਾਂ ਦੇ? ਹੋ ਠੀਕ ਠਾਕ ਹੋ ਜੀ? ਲਓ ਜੀ, ਪਿੰਡ ਢਿੱਲਵਾਂ ਕਲਾਂ ਛੱਪੜ ਦੇ ਵਿੱਚ ਪਾਰਕ ਬਣਨ ਜਾ ਰਿਹਾ ਤੇ ਪੱਕਾ ਕਰਕੇ, ਛੱਪੜ ਡੂੰਘਾ ਕਰਕੇ ਜਿਹੜਾ ਪਾਣੀ ਸਾਫ਼ ਸੁਥਰਾ ਹੋਇਆ ਕਰੂਗਾ। ਪਹਿਲਾਂ ਬਹੁਤ ਸਾਰਾ ਗੰਦ ਹੁੰਦਾ ਸੀ, ਮੱਛਰ ਹੁੰਦੇ ਸੀ, ਲਿਫਾਫੇ ਹੁੰਦੇ ਸੀ ਜਾਂ ਨੜੇ ਹੋ ਜਾਂਦੇ ਸੀ। ਉਹ ਸਾਰੀਆਂ ਦਿੱਕਤਾਂ ਹੁਣ ਚੱਕੀਆਂ ਜਾਣਗੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇੱਧਰ ਪਾਰਕ ਬਣਨਾ, ਇੱਧਰ ਬੂਟੇ ਲੱਗਣੇ ਆ ਤੇ ਇੱਥੋਂ ਗਲੀ ਛੱਡੀ ਜਾਣੀ ਆ ਤੇ ਉਹ ਪਰਲੇ ਪਾਸੇ ਪਾਰਕ, ਆਸੇ-ਪਾਸੇ ਵੀ ਮਤਲਬ ਲੰਘਣ ਵਾਸਤੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਖੁਦਾਈ ਦਾ ਕੰਮ ਚੱਲ ਰਿਹਾ ਤੇ ਬਹੁਤ ਵਧੀਆ ਜਿਹੜਾ ਪਾਰਕ ਬਣਨਾ ਵਾ। ਪਹਿਲੀ ਵਾਰੀ ਕੋਈ ਸਰਪੰਚ ਐਸਾ ਆਇਆ ਜਿਹਨੇ ਪਿੰਡ ਢਿੱਲਵਾਂ ਦੇ ਵਿਕਾਸ ਬਾਰੇ ਸੋਚਿਆ ਮੇਰਾ ਖਿਆਲ। ਤੇ ਉਹਨਾਂ ਦੀ ਪੂਰੀ ਟੀਮ ਨੂੰ, ਚੇਅਰਮੈਨ ਸਾਹਿਬ ਤੇ ਸਰਪੰਚ ਸਾਹਿਬ ਨੂੰ ਬਹੁਤ ਸਾਰੀਆਂ ਮੁਬਾਰਕਾਂ। ਬਹੁਤ ਸੋਹਣਾ ਕੰਮ ਕਰ ਰਹੇ ਆ। ਹੋਰ ਵੀ ਪਿੰਡਾਂ ਵਿੱਚ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਮੈਂ ਤਾਂ ਪਹਿਲੀ ਵਾਰੀ ਆਪਣੇ ਪਿੰਡ ਵਿੱਚ ਦੇਖਿਆ ਕੋਈ ਸਰਪੰਚ ਚੰਗਾ ਆਇਆ ਜਿਹਨੇ ਇਸ ਛੱਪੜ ਬਾਰੇ, ਗੰਦਗੀ ਬਾਰੇ ਸੋਚਿਆ।